ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਆਪਾਂ ਬਈ ਅੱਜ ਕਿਸਾਨ ਭਰਾਵਾਂ ਨੂੰ ਇੱਕ ਅਪੀਲ ਕਰਦੇ ਹਾਂ ਤੇ ਸੁਨੇਹਾ ਵੀ ਦਿੰਦੇ ਆਂਗੇ, ਇਸ ਗੱਲ ਤੇ ਜ਼ਰੂਰ ਧਿਆਨ ਦਿਓ। ਦੇਖੋ, ਜਿਹੜਾ ਹੁਣ ਮੂਹਰੇ ਸਮਾਂ ਆ ਰਿਹਾ ਹੈਗਾ, ਆਪਾਂ ਕਣਕ ਵੱਢੀ ਆ, ਕਣਕ ਦੀ ਆਪਾਂ ਨਾੜ ਦੀ ਤੂੜੀ ਬਣਾਈ ਆ ਕੁਛ, ਚਲੋ ਤੂੜੀ ਬਣਨ ਬੰਨਿਓ ਵੀ ਪਈ ਆ। ਉਹ ਕੁਛ ਬੰਦੇ ਇਹ ਸੋਚਦੇ ਆ ਵੀ ਆਪਾਂ ਅੱਗ ਹੀ ਲਾ ਦਾਂਗੇ ਯਾਰ, ਇਸ ਸਾਲ ਤੂੜੀ ਦਾ ਰੇਟ ਬਹੁਤ ਘੱਟ ਆ। ਵੀ ਮੈਂ ਯਾਰ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਦੇਖੋ, ਨਹੀਂ ਅੱਗ ਲਾਏ ਬਿਨਾਂ ਸਰਦਾ ਤੁਹਾਡਾ ਤਾਂ ਲੜ ਲੱਪਾ ਮੋੜ ਕੇ ਅੱਗ ਲਾ ਲਓ, ਆਪਣੀ ਤਾਂ ਯਾਰ ਅੱਗ ਨਾ ਲਾਓ। ਦੇਖੋ, ਇਹ ਬਹੁਤ ਵੱਡਾ ਮਹਾਂ ਪਾਪ ਹੈਗਾ, ਇਹਦਾ ਇੰਨਾ ਜ਼ਿਆਦਾ ਤਾਣ ਆ, ਇਹਦਾ ਤਾਪ ਪੈਟਰੋਲ ਜਿੰਨਾ ਗਾ। ਜੇ ਕਿਸੇ ਵੀ ਇਹ ਰੁੱਖ ਨੂੰ ਲੱਗਦਾ ਗਾ ਜਾਂ ਕਿਸੇ ਮੰਨ ਲਓ ਹੁਣ ਰੁੱਖ ਦੇ ਉੱਪਰ ਕਿਸੇ ਪੰਛੀ ਦਾ ਆਲ੍ਹਣਾ ਗਾ, ਉਹ ਰੁੱਖ ਵੀ ਮੱਚਦਾ ਗਾ, ਪੰਛੀ ਦਾ ਆਲ੍ਹਣਾ ਵੀ ਮੱਚਦਾ, ਜਾਂ ਵਿੱਚ ਟਟੀਹਰੀਆਂ ਦੇ ਆਂਡੇ ਦਿੱਤੇ ਹੋਏ ਆ, ਉਹ ਵੀ ਮੱਚਦੀਆਂ ਨੇ। ਇਹ ਆਪਾਂ ਨੂੰ ਬਹੁਤ ਵੱਡਾ ਮਹਾਂ ਪਾਪ ਹੈਗਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਦੇਖੋ, ਪਵਨ ਦਾ ਨਾਅਰਾ ਮਿਲਿਆ, ਪਵਨ ਦਾ ਮੀਨਜ਼ ਹਵਾ, ਵੀ ਹਵਾ ਗੁਰੂ ਜਿਹੜਾ, ਹਵਾ ਕੀ ਚੀਜ਼ ਬਣਾਉਂਦੀ ਆ? ਹਵਾ ਬਣਾਉਂਦਾ ਸਾਡਾ ਰੁੱਖ। ਰੁੱਖ ਨੇ ਹਵਾ ਪੈਦਾ ਕਰਨੀ ਆ। ਦੇਖੋ, ਅਸੀਂ ਕਾਰਬਨ ਡਾਈਆਕਸਾਈਡ ਛੱਡਣੀ ਆ, ਉਹ ਰੁੱਖ ਨੇ ਲੈਣੀ ਆ। ਆਕਸੀਜਨ ਸਾਨੂੰ ਸ਼ੁੱਧ ਕਰਕੇ ਉਹਨੇ ਦੇਣੀ ਆ। ਜੇ ਅਸੀਂ ਇਹਨਾਂ ਨੂੰ ਫੂਕਣ ਲੱਗ ਗਏ ਯਾਰ, ਤਾਂ ਸਾਡਾ ਅੰਤ ਨੇੜੇ ਹੀ ਆ, ਕੋਈ ਸਾਡਾ ਬਾਹਲਾ ਵੱਡੀ ਦੂਰ ਨਹੀਂ ਹੈਗਾ ਵੀ ਅਸੀਂ ਕੋਈ ਵੱਡਾ ਬਾਹਲੇ ਮਤਲਬ ਅਸੀਂ ਗਰੋਥ ਕਰ ਜਾਂਗੇ। ਅਸੀਂ ਨਹੀਂ ਗਰੋਥ ਕਰ ਸਕਦੇ, ਅਸੀਂ ਆਉਣ ਵਾਲੇ ਭਵਿੱਖ ਨੂੰ ਸਿੱਟ ਲਾਂਗੇ। ਸਵੇਰੇ ਅਸੀਂ ਗੁਰੂ ਘਰ ਜਾਂਦੇ ਹਾਂ, ਉਹਦੇ ਮੂਹਰੇ ਜਾ ਕੇ ਅਸੀਂ ਫਰਿਆਦ ਕਰਦੇ ਹਾਂ, ਪਰ ਅਸੀਂ ਆਹ ਰੁੱਤਾਂ ਦੇ ਵਿੱਚ ਆ ਕੇ ਅਸੀਂ ਆਪਦੇ ਗੁਰੂ ਨੂੰ ਅੱਗ ਲਾਈ ਜਾਂਦੇ ਹਾਂ। ਇਹ ਇੱਕ ਗੁਰੂ ਆ ਬਈ, ਗੁਰਦੁਆਰੇ ਦੇ ਵਿੱਚ ਗੁਰੂ ਨਹੀਂ ਹੈਗਾ। ਮੈਂ ਕਹਿਣਾ ਵੀ ਗੁਰਦੁਆਰੇ ਦੇ ਵਿੱਚ ਜਮਾਂ ਹੀ ਗੁਰੂ ਨਹੀਂ ਹੈਗਾ, ਉਹ ਤਾਂ ਇੱਕ ਸਾਡਾ ਸਕੂਲ ਹੈ। ਅਸੀਂ ਉਹਨੂੰ ਸਕੂਲ ਮੰਨ ਕੇ ਜਾਵਾਂਗੇ ਤਾਂ ਅਸੀਂ ਜ਼ਿੰਦਗੀ ਦੇ ਵਿੱਚ ਕਦੇ ਫੇਲ ਨਹੀਂ ਹੋ ਸਕਦੇ, ਅਸੀਂ ਕਾਮਯਾਬ ਹੋਵਾਂਗੇ। ਸ਼ਬਦ ਦੇ ਨਾਲ ਜੁੜਾਂਗੇ। ਕਹਿੰਦਾ, ਸਤਿਗੁਰ ਕੀ ਪ੍ਰਤੀਤ ਨਾ ਆਈਐ, ਸ਼ਬਦ ਨਾ ਲਾਗੋ ਭਾਉ, ਉਸਨੋ ਸੁਖ ਨਾ ਉਪਜੈ ਭਾਵੈ, ਸੌ ਗੇੜਾ ਆਵੋ ਜਾਓ। ਵੀ ਦੇਖੋ, ਜਿੰਨਾ ਚਿਰ ਅਸੀਂ ਸ਼ਬਦ ਨਾਲ ਪਿਆਰ ਨਹੀਂ ਨਾ ਪਾ ਸਕਦੇ, ਓਨਾ ਚਿਰ ਸਾਡਾ ਗੁਰੂ ਘਰ ਜਾਣਾ ਸਫਲ ਨਹੀਂ ਹੈਗਾ। ਸਾਡਾ ਉਹ ਤਾਂ ਜਾਣਾ, ਅਸੀਂ ਗਏ ਇੱਕ ਉੱਥੇ ਟੇਕ ਕੇ ਠੋਲੂ ਰੁਪਈਆ ਮੱਥਾ, ਅਸੀਂ ਉਹਨੂੰ ਕਿਹਾ ਵੀ ਆਹ ਚੱਕ ਸੱਚਾ ਪਾਤਸ਼ਾਹ, ਤੈਨੂੰ ਠੋਲੂ ਮੱਥਾ ਟੇਕਤਾ, ਹੁਣ ਤੂੰ ਸਾਨੂੰ ਐਂ ਨਾ ਕਹੀਂ ਵੀ ਤੇਰੇ ਅਸੀਂ ਆਏ ਨਹੀਂ। ਆਹ ਚੱਕ, ਅਸੀਂ ਉਹ ਤਾਂ ਨਹੋਰਾ ਦਿਖਾ ਕੇ ਆਉਣਾ ਉਹਨੂੰ ਜਾ ਕੇ। ਅਸੀਂ ਠੋਲੂ ਰੁਪਈਏ ਨਾਲ ਇੱਕ ਨਹੋਰਾ ਦਿਖਾ ਕੇ ਉਹ ਤੋਂ 10 ਚੀਜ਼ਾਂ ਮੰਗ ਕੇ ਅਸੀਂ ਆਏ ਨੇ ਆ। ਅਸੀਂ ਧਿਆਨ ਜਿਹੜੀ ਚੀਜ਼ ਤੇ ਦੇਣਾ ਗਾ, ਅਸੀਂ ਸ਼ਬਦ ਨਾਲ। ਸ਼ਬਦ ਸਾਡਾ ਗੁਰੂ ਹੈਗਾ, ਸ਼ਬਦ ਸਾਡਾ ਗਿਆਨ ਹੈਗਾ, ਜਿਹਨੇ ਸਾਨੂੰ ਗਿਆਨ ਦੇਣਾ ਗਾ। ਗਿਆਨ ਲੈ ਕੇ ਅੱਗੇ ਹੀ ਸ਼ੁੱਧ ਕੰਮ ਕਰਨੇ ਨੇ ਵੀ ਸ਼ੁੱਧ ਕਿਵੇਂ ਕਰੀਏ, ਕਿਸੇ ਦੀ ਆਤਮਾ ਨਾ ਦੁਖੀ ਕਰੀਏ, ਹਰੇਕ ਦੀ ਮਦਦ ਕਰੀਏ, ਡਿੱਗੇ ਪਏ ਨੂੰ ਅਸੀਂ ਚੱਕੀਏ, ਕਿਸੇ ਦਾ ਹੱਕ ਨਾ ਖਾਈਏ। ਸਭ ਤੋਂ ਵੱਡਾ ਧਰਮ ਹੈ। ਪਰਮਾਤਮਾ ਨੇ ਇਹ ਗੱਲ ਕਹੀ ਆ, ਜਪਜੀ ਸਾਹਿਬ ਦੇ ਵਿੱਚ ਪੜ੍ਹ ਲਿਓ, ਧੌਲ ਧਰਮ ਦਇਆ ਕਾ ਪੂਤ ਹੈ। ਦਇਆ ਸਾਰਿਆਂ ਦੀ ਮਾਂ ਗੀ, ਸਾਰੇ ਧਰਮ ਦਇਆ ਦੇ ਪੁੱਤ ਨੇ। ਮੈਂ ਤਾਂ ਵੈਸੇ ਧਰਮ ਕੋਈ ਮੰਨਦਾ ਹੀ ਨਹੀਂ ਕਿਸੇ ਧਰਮ ਨੂੰ, ਮੈਂ ਇਨਸਾਨੀਅਤ ਨੂੰ ਸਭ ਤੋਂ ਵੱਡਾ ਧਰਮ ਮੰਨਦਾ। ਹੁਣ ਮੇਰੀ ਹੱਥ ਬੰਨ੍ਹ ਕੇ ਹੀ ਕਿਸਾਨ ਭਰਾਵਾਂ ਨੂੰ ਬੇਨਤੀ ਆ, ਦੇਖੋ, ਪਾਪ ਆਪਦੇ ਸਿਰ, ਪਾਪਾਂ ਦੀਆਂ ਪੰਡਾਂ ਖੁਸ਼ੀ ਨੂੰ ਇਕੱਠੀਆਂ ਕਰਿਓ ਯਾਰ। ਕਿਉਂ ਕੁਛ ਵੀ ਕੰਮ ਨਹੀਂ ਹੈਗਾ। ਮੈਂ ਤੁਹਾਨੂੰ ਵੀਡੀਓ ਪਾਉਂਗਾ ਇੱਕ ਕੱਲ੍ਹ ਨੂੰ, ਮੈਂ ਆਪਦਾ ਖੁਦ ਵਾਹਣ ਵਾਹੂੰਗਾ, ਜਿਹੜਾ ਮੈਂ ਧੁਰ ਤੱਕ ਮੈਂ ਰੌਣੀ ਵੀ ਨਹੀਂ ਕਰਦਾ ਯਾਰ, ਜਿੰਨਾ ਚਿਰ ਮੈਂ ਝੋਨਾ ਨਹੀਂ ਲਾਉਣ ਲੱਗਦਾ। ਮੈਂ ਕਹਿਣਾ ਜੁੱਤੀ ਤੁਹਾਡੀ ਹੋਊ, ਸਿਰ ਮੇਰਾ ਹੋਊਗਾ, ਮੇਰੇ ਬੰਜਰ ਵਾਹਣ ਦੇ ਵਿੱਚ ਪਾਣੀ ਛੱਡਿਆ ਦਿਖਾ ਦਿਓ ਮੈਨੂੰ ਆ ਕੇ ਕੋਈ ਵੀ ਬੰਦਾ। ਮੇਰੇ ਪਿੰਡ ਦੇ ਬੰਦਿਆਂ ਨੂੰ ਵੀ ਮੇਰਾ ਚੈਲੰਜ ਹੈ, ਮੇਰੇ ਬਾਹਰਲੇ ਬੰਦਿਆਂ ਨੂੰ ਵੀ ਚੈਲੰਜ ਹੈ ਕਿ ਯਾਰ ਮੇਰੀ ਖੇਤੀ ਨਹੀਂ ਹੁੰਦੀ, ਕਿ ਕੀ ਮੇਰੇ ਫਸਲ ਨਹੀਂ ਹੁੰਦੀ ਹੈਗੀ? ਮੇਰੇ ਫਸਲ ਤਾਂ ਹੁੰਦੀ ਆ ਨਾ, ਮੇਰੇ ਸਭ ਤੋਂ ਵੱਧ ਫਸਲ ਹੁੰਦੀ ਆ ਵਧੀਆ ਪਰਮਾਤਮਾ ਨੇ। ਚਲੋ ਲੋਕਾਂ ਜਿੰਨੀ ਫਸਲ ਹੁੰਦੀ ਆ ਯਾਰ, ਲੋਕਾਂ ਨਾਲੋਂ ਪੂਰਾ ਵੱਧ ਹੀ ਹੁੰਦੀ ਆ, ਘੱਟ ਨਹੀਂ। ਕਿਉਂ ਜਿਹੜੀ ਮੈਨੂੰ ਪਰਾਲੀ ਨੂੰ ਮੈਨੂੰ 5-6 ਸਾਲ ਹੋ ਗਏ ਵਿੱਚ ਵਾਹੁੰਦੇ ਨੂੰ, ਇਹ ਤਾਕਤ ਨਿਰਾ ਰੇਹ ਆ ਇਹ। ਜਦੋਂ ਅਸੀਂ ਹੁਣ ਬੰਜਰ ਵਾਹਣ ਨੂੰ ਵਾਹ ਕੇ ਇਸੇ ਤਰ੍ਹਾਂ ਹੀ ਛੱਡਾਂਗੇ, ਸਾਡੇ ਫੰਗਸ ਵਾਹਣ ਦੇ ਵਿੱਚ ਕਦੇ ਪੈਦਾ ਨਹੀਂ ਹੋਊਗੀ। ਮੈਂ ਤਾਂ ਇਹੀ ਬੇਨਤੀ ਕਰਦਾ ਵੀ ਬਾਈ ਰੁੱਖਾਂ ਨਾਲੋਂ ਲੜ ਮੋੜ ਲਿਓ ਯਾਰ, ਜੇ ਨਾ ਲੜ ਮੋੜੋਗੇ ਤਾਂ ਪੰਛੀਆਂ ਨੂੰ ਮਚਾ ਦੋਗੇ ਯਾਰ, ਰੁੱਖ ਮਚਾ ਦੋਗੇ, ਆਪਦੇ ਗੁਰੂ ਨੂੰ ਅੱਗ ਲਾਉਂਗੇ ਯਾਰ। ਇੱਕ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਓ, ਸਾਡਾ ਨਾਅਰਾ ਹੀ ਇਹ ਆ ਪਵਨ ਗੁਰੂ। ਦੇਖੋ ਜਦੋਂ ਅਸੀਂ ਪਵਨ ਨੂੰ ਗੁਰੂ ਕਹੀ ਜਾਂਦੇ ਹਾਂ, ਹਵਾ ਨੂੰ ਅਸੀਂ ਗੁਰੂ ਮੰਨਦੇ ਹਾਂ, ਹਰੇਕ ਨੂੰ ਪਤਾ ਵੀ ਯਾਰ ਗੁਰੂ ਆ, ਗੁਰੂ ਨੂੰ ਫਿਰ ਅਸੀਂ ਯਾਰ ਅੱਗ ਕਾਹਤੋਂ ਲਾਈ ਜਾਂਦੇ ਹੈਗੇ? ਐ ਨਾ ਕਰੋ ਵੀਰ ਬਣ ਕੇ ਯਾਰ, ਹੱਥ ਬੰਨ੍ਹ ਕੇ ਹੀ ਬੇਨਤੀ ਆ, ਅੱਗਾਂ ਨਾ ਲਾਇਓ ਯਾਰ, ਰੁੱਖ ਸਾਡੇ ਬਹੁਤ ਮੱਚਦੇ ਆ, ਇਹ ਸਾਡਾ ਮਹਾਂ ਪਾਪ ਹੈਗਾ। ਜਦੋਂ ਅਸੀਂ ਆਪਦੇ ਗੁਰੂ ਨੂੰ ਚਿੰਬੜ ਗਏ ਨਾ, ਉਹ ਸਾਨੂੰ ਫਿਰ ਬਖਸ਼ਦਾ ਨਹੀਂ ਹੈਗਾ, ਮਾਫ ਨਹੀਂ ਕਰਦਾ। ਇਸੇ ਤਰ੍ਹਾਂ ਹੀ ਬਾਈ ਬਣ ਕੇ ਵਾਹ ਲਿਓ, ਜਾਂ ਫਿਰ ਜੇ ਨਹੀਂ ਸਰਦਾ ਤਾਂ ਲੜ ਲੁੜ ਮੋੜ ਕੇ ਅੱਗਾਂ ਲਾ ਲਿਓ। ਠੀਕ ਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।